ਅਸੀਂ ਸਾਰਿਆਂ ਨੇ ਸੁਣਿਆ ਕਿ ਸਾਡੀ ਪੈਨ ਵਿਨੇਸ਼ ਫੁਗਾਰਡ ਨੂੰ ਅੱਜ ਕਿੰਨਾ ਵੱਡਾ ਤਕਾ ਲੱਗਾ ਬਿਕਾਜ਼ ਸਾਡੇ ਦੇਸ਼ ਦਾ ਨਾਮ ਰੌਸ਼ਨ ਕਰਨ ਵਾਸਤੇ ਉਭਾਰ ਗਏ ਸੀਗੇ ਔਰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਥੋੜਾ ਜਿਹਾ ਵੇਟ ਕਰਕੇ ਉਹਨਾਂ ਨੂੰ ਟਰਨਮੈਂਟ ਦੇ ਵਿੱਚੋਂ ਕੱਢਿਆ ਗਿਆ ਬਟ ਮੈਂ ਇੱਕ ਗੱਲ ਕਹਿਣਾ ਚਾਹਨੀ ਹਾਂ ਕਿ ਮੇਰੀ ਪੈਨ ਵਾਸਤੇ ਸਪੈਸ਼ਲੀ ਬਿਕਾਜ਼ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਉਪਲਬਧੀਆਂ ਜਿਹੜੀਆਂ ਆ ਉਹ ਹਾਸਲ ਕੀਤੀਆਂ ਨੇ ਔਰ ਪਿਛਲੇ ਦਿਨਾਂ ਅਸੀਂ ਉਹਨਾਂ ਨੂੰ ਦੇਖਿਆ ਸੀਗਾ ਕਿਸਾਨੀ ਅੰਦੋਲਨ ਦੌਰਾਨ ਵੀ ਜਦੋਂ ਉਸ ਤੋਂ ਬਾਅਦ ਪਹਿਲਵਾਨਾਂ ਦਾ ਧਰਨਾ ਲੱਗਾ ਸੀਗਾ ਉਹਨਾਂ ਨੇ ਪਹਿਲਵਾਨਾਂ ਦੀ ਜਿਹੜੀ ਆਵਾਜ਼ بلند ਕੀਤੀ ਸੀਗੀ ਔਰ ਰੋਡਸ ਦੇ ਉੱਤੇ ਬੈਠ ਕੇ ਔਰ ਪੁਲਿਸ ਦਾ ਅਤਿਆਚਾਰ ਸਹਿ ਕੇ politcal system ਦੇ ਖਿਲਾਫ ਇੱਕ ਆਵਾਜ਼ ਚੁੱਕੀ ਸੀਗੀ ਇੱਕ ਇਨਸਾਫ ਦੀ ਆਵਾਜ਼ ਚੁੱਕੀ ਸੀ ਸੋ ਬਹੁਤ ਘੱਟ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਮਾਜ ਦੇ ਵਿੱਚ ਸਮਾਜ ਵਾਸਤੇ ਵੀ ਲੜਦੀਆਂ ਨੇ ਸਹੀ ਗਲਤ ਵਾਸਤੇ ਵੀ ਲੜਦੀਆਂ ਨੇ ਔਰ ਆਪਣੇ ਦੇਸ਼ ਦਾ ਨਾਮ ਵੀ ਰੋਸ਼ਨ ਕਰਦੀਆਂ ਨੇ ਵਰਲਡ ਪੱਧਰ ਦੇ ਉੱਤੇ ਸੋ ਮੈਂ ਸੈਲੂਟ ਕਰਦੀ ਹਾਂ ਉਹਨਾਂ ਨੂੰ ਔਰ ਮੇਰਾ ਦਿਲੋਂ ਮੇਰੀ ਰਿਸਪੈਕਟ ਹੈ ਮੇਰੀ ਭੈਣ ਵਾਸਤੇ ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ ਜਦੋਂ ਅਸੀਂ ਇੰਨੀਆਂ ਮਜ਼ਬੂਤ ਆਪਣੀਆਂ ਭੈਣਾਂ ਨੂੰ ਦੇਖਦੇ ਹਾਂ ਵੀ ਕਿੰਨਾ ਕੁ ਸਟਰਗਲ ਕਰਨ ਦੇ ਬਾਅਦ ਕਿੱਥੋਂ ਉੱਟ ਕੇ ਕਿੱਥੇ ਜਾਣਾ ਯੂ نو ਉਹ ਸਾਡੇ ਸਾਰਿਆਂ ਵਾਸਤੇ ਇੱਕ ਇਨਸਪੀਰੇਸ਼ਨ ਦਾ ਕੰਮ ਕਰਦੇ ਨੇ ਔਰ ਉਹਨਾਂ ਜਿਹੜੀਆਂ ਹੋਰ ਵੀ ਕਿੰਨੀਆਂ ਕੁੜੀਆਂ ਉਹਨਾਂ ਨੂੰ ਦੇਖਦੀਆਂ ਹੋਣਗੀਆਂ ਕਿਉਂਕਿ ਪਹਿਲਵਾਨੀ ਕਰਨੀ ਰੈਸਲਿੰਗ ਕਰਨੀ ਕੋਈ ਸੌਖਾ ਕੰਮ ਤੇ ਹੈ ਨਹੀਂ ਬਹੁਤ ਔਖਾ ਕੰਮ ਹੈ ਔਰ sports ਦਾ ਕਿਹ ਕੋਈ ਵੀ ਜੇ ਆਪਾਂ ਖੇਤਰ ਲਈਏ ਤੇ ਬਹੁਤ ਔਖਾ ਹੁੰਦਾ ਔਰ ਉਹ ਵੀ ਆਪਾਂ ਨੂੰ sports ਨੂੰ ਵਧਾਵਾ ਦੇਣਾ ਚਾਹੀਦਾ ਹੈ ਔਰ ਹਮੇਸ਼ਾ ਡਰੱਗਸ ਦੇ ਖਿਲਾਫ ਆਪਾਂ ਆਵਾਜ਼ ਚੁੱਕਦੇ ਹਾਂ sports ਨੂੰ ਮਜ਼ਬੂਤੀ ਦੇ ਨਾਲ ਅੱਗੇ ਵਧਾਵਾ ਦੇਣ ਦੀ ਗੱਲ ਕਰਦੇ ਹਾਂ ਔਰ ਮੈਂ ਮੈਨੂੰ ਪਤਾ ਹੈ ਵੀ ਦੇਸ਼ ਪੱੜ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਪੈਣਾ ਖਾਸ ਕਰਕੇ ਮੈਂ ਕਹੂੰਗੀ ਹਰਿਆਣਾ ਪੰਜਾਬ ਦੇ ਵਿੱਚ ਸਾਡੀਆਂ ਪੈਣਾ ਜਾਂ ਪ੍ਰਾ ਸਾਰੇ ਉਹਨਾਂ ਨੂੰ ਦੇਖਦੇ ਆ ਔਰ ਉਹਨਾਂ ਵੱਲ ਦੇਖ ਕੇ ਇਨਸਪੀਰੇਸ਼ਨ ਲੈਂਦੇ ਨੇ ਵੀ ਇਹ ਇੱਥੇ ਤੱਕ ਪਹੁੰਚ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਆ ਔਰ ਬਹੁਤ ਸਾਰੇ ਬੱਚੇ ਜਿਹੜੀ ਸਪੋਰਟਸ ਦੇ ਵਿੱਚ ਹੈ ਉਹ ਏਨਕੋਰੇਜ ਹੁੰਦੇ ਆ ਸਾਡੀ ਪੈਣ ਨੂੰ ਦੇਖ ਕੇ ਔਰ ਮੈਂ ਤੇ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਅਸੀਂ ਸਾਰੇ ਜਾਣੇ ਬਹੁਤ ਜ਼ਿਆਦਾ ਇਨਸਪਾਇਰਡ ਆ ਤੁਹਾਡੇ ਤੋਂ ਔਰ ਤੁਹਾਡਾ ਜਿਹੜਾ ਹੌਸਲਾ ਹੈ ਉਹ ਬਹੁਤ ਹੀ ਮਜ਼ਬੂਤ ਹੈ ਔਰ ਤੁਸੀਂ ਕਿਸਾਨ ਦੀ ਤੀ ਹੋ ਕੇ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ ਬਹੁਤ ਜ਼ਿਆਦਾ ਮੈਨੂੰ ਪਤਾ ਹੈ ਤੁਸੀਂ ਸਟਰਗਲ ਕੀਤਾ ਹੈ ਬਹੁਤ ਮਿਹਨਤ ਕੀਤੀ ਹੈ ਇੱਥੇ ਤੱਕ ਪਹੁੰਚਣ ਵਾਸਤੇ ਸੋ ਬੀਇੰਗ ਸੋਨੀਆ ਮਾਨ ਆਲਸੋ ਬੀਇੰਗ ਅ ਕਨਸਟੇਬਲ ਹਰਜੀਤ ਕੌਰ ਆਲਸੋ ਸੋ ਸਾਡੀ ਸਾਰੀ ਟੀਮ ਕਨਸਟੇਬਲ ਹਰਜੀਤ ਕੌਰ ਦੀ ਸਾਰੀ ਟੀਮ ਵੱਲੋਂ ਅਸੀਂ ਡਿਸਾਈਡ ਕੀਤਾ ਸੀਗਾ ਮੈਨੂੰ ਪਤਾ ਹੈ ਬਹੁਤ ਛੋਟਾ ਜਿਹਾ ਟੋਕਨ ਆਫ ਰਿਸਪੈਕਟ ਹੈ ਬਟ ਕੇਬਲ 1 ਐਂਡ ਕਨਸਟੇਬਲ ਹਰਜੀਤ ਕੌਰ ਵੱਲੋਂ ਅਸੀਂ ਸੋਚਿਆ ਹੈ ਕਿ ਅਸੀਂ ਸਾਡੀ ਭੈਣ ਫੁਗਾਟੀ ਨੂੰ 5 ਲੱਖ ਰੁਪਏ ਦਾ ਅਸੀਂ ਇੱਕ ਟੋਕਨ ਆਫ ਰਿਸਪੈਕਟ ਦੇਈਏ ਕਿਉਂਕਿ ਤੁਸੀਂ ਇਤੇ ਕੁਝ ਵੀ ਨਹੀਂ ਟੋਕਨ ਆਫ ਰਿਸਪੈਕਟ ਹੈ ਬਟ ਤੁਹਾਡੀ ਇੱਜ਼ਤ ਸਾਡੇ ਦਿਲ 'ਚ ਬਹੁਤ ਜ਼ਿਆਦਾ ਹੈ ਇਨਫੈਕਟ ਮੈਂ ਕੇਬਲ 1 ਔਰ ਸਾਗਾ ਯੂਨਿਸਿਸ ਨੂੰ ਇਹ ਵੀ ਕਹਿਣਾ ਚਾਹੁੰਦੀ ਆ ਕਿ ਸਾਡੀ ਭੈਣ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ ਔਰ ਕਿਉਂਕਿ ਉਹਨਾਂ ਦਾ ਜੋ ਸੰਘਰਸ਼ ਹੈ ਲਾਈਫ ਦੇ ਵਿੱਚ ਔਰ ਇੱਥੋਂ ਤੱਕ ਪਹੁੰਚਣਾ ਔਰ ਇੰਨਾ ਕੁਝ ਇੰਨਾ ਆਪਣੇ ਮਾਪਿਓ ਦਾ ਨਾਮ ਰੌਸ਼ਨ ਕਰਨਾ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰਨਾ ਔਰ ਇਹਨੀ ਹਿੰਮਤ ਵਿਖਾਉਣੀ ਸੋ ਇਹੀ ਜਿਹੀਆਂ ਭੈਣਾਂ ਦੇ ਉੱਤੇ ਫਿਲਮਾਂ ਬਣੀਆਂ ਚਾਹੀਦੀਆਂ ਨੇ ਔਰ ਮੇਰੀ ਦਿਲੋਂ ਇੱਛਾ ਹੈ ਕਿ ਮੈਂ ਉਹਨਾਂ ਦਾ ਰੋਲ ਅਦਾ ਕਰਾਂ ਔਰ ਮੇਰੀ ਸਾਗਾ ਯੂਨੀਸਿਸ ਨੂੰ ਕੇਬਲ 1 ਨੂੰ ਇਹ ਰਿਕੁਐਸਟ ਹੈ ਮੈਂ ਇਸ ਟਾਈਮ ਤੇ ਕੇਬਲ 1 ਦੀ ਹੀ ਫਿਲਮ ਕਰ ਰਹੀਆਂ ਕਨਸਟੇਬਲ ਹਰਜੀਤ कौर ਉਹਨਾਂ ਨੇ ਹਮੇਸ਼ਾ ਹੀ ਰੀਅਲਿਸਟਿਕ ਸਿਨੇਮਾ ਨੂੰ ਟੱਚ ਦਿੱਤਾ ਹੈ ਹਮੇਸ਼ਾ ਕੋਸ਼ਿਸ਼ ਕੀਤੀ ਹੈ ਕਿ ਆਪਾਂ ਰੀਅਲ ਚੀਜ਼ਾਂ ਸੱਚੀਆਂ ਚੀਜ਼ਾਂ ਜੋ ਸਾਡੇ ਸਾਡੇ ਲੋਕਾਂ ਨੂੰ ਕੋਈ ਪ੍ਰੇਰਿਤ ਕਰ ਸਕੇ ਔਰ ਉਸ ਚੀਜ਼ਾਂ ਨੂੰ ਲੈ ਕੇ ਆਂਦਾ ਹੈ ਔਰ ਉਹਨਾਂ ਤੇ ਫਿਲਮਾਂ ਬਣਾਈਆਂ ਨੇ ਔਰ ਮੈਨੂੰ ਲੱਗਦਾ ਹੈ ਇਹ ਜਿਹੀਆਂ ਸ਼ਖਸ਼ੀਤਾਂ ਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ ਔਰ ਮੈਂ ਖੁਸ਼ ਨਸੀਬ ਹੋਵਾਂਗੀ ਜੇ ਮੈਂ ਇਸ ਫਿਲਮ ਦੇ ਵਿੱਚ ਕੰਮ ਕਰਾਂ ਔਰ ਉਹਨਾਂ ਦਾ ਰੋਲ ਅਦਾ ਕਰਾਂ बिकॉज़ ਇੱਕ ਐਕਟਰ ਦੇ ਵਾਸਤੇ ਇੱਕ ਇਹੀ ਭੁੱਖ ਹੁੰਦੀ ਹੈ ਕਿ ਉਹ ਨਵੇਂ-ਨਵੇਂ ਕੈਰੈਕਟਰਸ ਨੂੰ ਪਲੇ ਕਰੇ ਔਰ ਖਾਸ ਕਰਕੇ ਇਹ ਜੇ ਕੈਰੈਕਟਰ ਨੂੰ ਜੋ ਇੰਨਾ ਮਜ਼ਬੂਤੀ ਭਰਿਆ ਹੋਵੇ ਔਰ ਰੈਸਲਰ ਦਾ ਕੈਰੈਕਟਰ ਔਰ ਕਿੱਥੋਂ ਆਪਣੀ ਜਰਨੀ ਸ਼ੁਰੂ ਕਰਕੇ ਸਾਰਿਆਂ ਨੂੰ ਇੰਟਰਸਟ ਹੋਊਗਾ ਕਿ ਉਹਨਾਂ ਦੀ ਬਾਇਓਪਿਕ ਜ਼ਰੂਰ ਵੇਖਣਾ ਚਾਹਣਗੇ ਵੀ ਉਹਨਾਂ ਨੇ ਕਿੱਥੋਂ ਸਟਰਗਲ ਸ਼ੁਰੂ ਕੀਤਾ ਕਿੱਥੇ ਪਹੁੰਚੇ ਔਰ ਕਿਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਹਮਣੇ ਦਾ ਸਾਹਮਣਾ ਕਰਦੇ ਹੋਏ ਇੱਕ ਕੁੜੀ ਹੋ ਕੇ ਯੂ نو ਇੰਡੀਆ ਪੱਧਰ ਦੇ ਉੱਤੇ ਆਪਣਾ ਪਿੰਡ ਦਾ ਆਪਣੇ ਸਟੇਟ ਦਾ ਆਪਣੇ ਘਰਦਿਆਂ ਦਾ ਨਾਮ ਰੌਸ਼ਨ ਕੀਤਾ ਸੋ ਇਹ ਬਹੁਤ ਹੀ ਵਧਾਈ ਦੀ ਗੱਲ ਹੈ ਪ੍ਰਾਊਡ ਦੀ ਗੱਲ ਹੈ ਸਾਡੇ ਵਾਸਤੇ ਸੋ ਉਹ ਪੜ੍ਹਨਾ ਵਾਸਤੇ ਵੀ ਜਿਹੜੀਆਂ ਉਹਨਾਂ ਨੂੰ ਵੇਕਿੰਗ ਕਰੇਜ ਹੁੰਦੀਆਂ ਨੇ ਸੋ ਮੈਂ ਬਸ ਕੁਝ ਗੱਲਾਂ ਲੈ ਕੇ ਆਈ ਸੀਗੀ ਤੁਹਾਡੇ ਵਾਸਤੇ ਮੈਨੂੰ ਬਹੁਤ ਚੰਗਾ ਲੱਗਾ ਸੀਗਾ ਮੈਂ ਤੁਹਾਨੂੰ ਪਿੱਛੇ ਦਿੱਲੀ ਧਰਨੇ ਤੇ ਵੀ ਮਿਲੀ ਸੀਗੀ ਜਦੋਂ ਤੁਸੀਂ ਪਲਵਾਨਾਂ ਦਾ ਜਿਹੜਾ ਧਰਨਾ ਲਾਇਆ ਸੀਗਾ ਉਦੋਂ ਵੀ ਅਸੀਂ ਤੁਹਾਨੂੰ ਸਪੋਰਟ ਕੀਤਾ ਸੀਗਾ ਉਦੋਂ ਵੀ ਅਸੀਂ ਤੁਹਾਡੇ ਲਈ ਲਾਈਵ ਕੀਤਾ ਸੀਗਾ ਤੁਹਾਡੀਆਂ ਪਿਕਚਰਾਂ ਸ਼ੇਅਰ ਕੀਤੀਆਂ ਸੀਗੀਆਂ ਤੁਹਾਡੇ ਲਈ ਆਏ ਸੀਗੇ ਔਰ ਹਮੇਸ਼ਾ ਮੈਨੂੰ ਲੱਗਦਾ ਹੈ ਕਿ ਸਾਨੂੰ ਸੱਚ ਦੀ ਆਵਾਜ਼ ਜਿਹੜੀ ਉਹ بلند ਕਰਨੀ ਚਾਹੀਦੀ ਹੈ ਔਰ ਤੁਹਾਡੇ ਵਰਗੀਆਂ ਭੈਣਾਂ ਤੇ ਸਾਨੂੰ ਫਕਰ ਹੈ ਔਰ ਅਸੀਂ ਤੁਹਾਡੀ ਆਵਾਜ਼ ਹਮੇਸ਼ਾ ਰੱਖਾਂਗੇ ਔਰ ਹਮੇਸ਼ਾ ਸਾਡਾ ਜਿਹੜਾ ਟੋਕਨ ਆਫ ਰਿਸਪੈਕਟ ਹੈ ਜਦੋਂ ਤੁਸੀਂ ਵਾਪਸ ਆਏ ਅਸੀਂ ਤੁਹਾਨੂੰ ਦਵਾਂਗੇ ਤੁਸੀਂ ਕਬੂਲ ਕਰਿਓ ਕਿਉਂਕਿ ਇਹ ਸਾਡੇ ਦਿਲੋਂ ਸਾਡੀ ਰਿਸਪੈਕਟ ਹੈ ਸਾਡੀ ਪੂਰੀ ਟੀਮ ਵੱਲੋਂ ਤੇ ਸਾਡੇ ਚੈਨਲ ਵੱਲੋਂ ਕੇਵਲ 1 ਚੈਨਲ ਵੱਲੋਂ ਔਰ ਸਾਡੀ ਕਨਸਟੇਬਲ ਹਰਜੀਤ ਕੌਰ ਵੱਲੋਂ ਤੁਹਾਡੇ ਵਾਸਤੇ ਇੱਕ ਟੋਕਨ ਆਫ ਰਿਸਪੈਕਟ ਹੈ ਐਂਡ ਅਸੀਂ ਹਮੇਸ਼ਾ ਹੀ ਏ ਵਿਮਨ ਏਮਪਾਵਰਮੈਂਟ ਦੀ ਗੱਲ ਕਰਦੇ ਹਾਂ ਸੋ ਔਮਨ ਇੰਪਾਵਰਮੈਂਟ ਨੂੰ ਲੈ ਕੇ ਅਸੀਂ ਫਿਲਮਾਂ ਦੀ ਗੱਲ ਕਰਦੇ ਆਂ ਔਰ ਰੀਅਲਿਸਟਿਕ ਸਟੋਰੀਜ਼ ਦੀ ਗੱਲ ਕਰਦੇ ਆਂ ਐਂਡ ਤੁਸੀਂ ਸਾਡੇ ਵਾਸਤੇ ਇੱਕ ਸੋਰਸ ਆਫ ਇਨਸਪੀਰੇਸ਼ਨ ਹੋ ਔਰ ਰਿਸਪੈਕਟ ਟੂ ਸੋ ਇਹ ਹੀ ਕੁਝ ਗੱਲਾਂ ਲੈ ਕੇ ਅੱਜ ਮੈਂ ਫੇਸਬੁੱਕ ਤੇ ਆਈ ਸੀਗੀ ਸੋ ਉਮੀਦ ਕਰਦੀ ਆਂ ਕਿ ਪੁੱਲ ਚੁੱਕ ਮਾਫ ਕਰਿਓ ਔਰ ਬਈ ਇਹ ਗੱਲਾਂ ਨੂੰ ਐਕਸੈਪਟ ਕਰਿਓ ਸੋ ਇਹ ਕੁਝ ਗੱਲਾਂ ਅ ਲੇਕੇ ਆਈ ਸੀਗੀ ਔਰ ਸਾਰਿਆਂ ਨੂੰ ਇਸ ਟਾਈਮ ਤੇ ਅੱਗੇ ਆ ਕੇ ਅ ਫੁਗਾਰ ਜੀ ਦੀ ਬਾਰੇ ਆਵਾਜ਼ ਰੱਖਣੀ ਚਾਹੀਦੀ ਹੈ ਔਰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ ਔਰ ਉਹਨਾਂ ਨਾਲ ਖੜਨਾ ਚਾਹੀਦਾ ਹੈ ਸਾਡੀ ਭੈਣ ਹੈ ਵੀ ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ ਉਹਨਾਂ ਨੇ ਸੋ ਇਹੀ ਕੁਝ ਟੋਕਨ ਆਫ ਰਿਸਪੈਕਟ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਸੀਗੇ ਕਾਂਸਟੇਬਲ ਹਰਜੀਤ ਕੌਰ ਵੱਲੋਂ ਐਂਡ ਕਿਸਾਨ ਦੀ ਬੇਟੀ ਸੋਨੀਆ ਮਾਨ ਵੱਲੋਂ ਜੈ ਕਿਸਾਨ ਜੈ ਜਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ